ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਅਣਛੋਹਿਆ ਜਿਹਾ ਵਿਸ਼ਾ ਹੈ। ਐਸਾ ਨਹੀਂ ਕਿ ਇਸ ਵਿਸ਼ੇ ਦੇ ਉੱਤੇ ਕਦੇ ਕਿਸੇ ਨੇ ਗੱਲ ਨਹੀਂ ਕੀਤੀ। ਕਈਆਂ ਸਿਆਣਿਆਂ ਸੱਜਣਾਂ ਨੇ, ਸਿਆਣੀਆਂ ਭੈਣਾਂ ਨੇ, ਡਾਕਟਰਾਂ ਨੇ, ਆਲਮ ਫਾਜ਼ਲਾਂ ਨੇ ਇਸ ਵਿਸ਼ੇ ਨੂੰ ਛੋਹਿਆ ਹੈ, ਵਿਸ਼ੇ ਦੇ ਸੰਬੰਧ ਵਿੱਚ ਗੱਲ ਕੀਤੀ। ਪਰ ਮੈਂ ਗੱਲ ਸਿਰਫ ਉਹਨਾਂ ਲੋਕਾਂ ਨੂੰ ਸਾਹਮਣੇ ਰੱਖ ਕੇ ਕਰਨੀ ਚਾਹੁੰਦਾ ਜੋ ਇਸ ਵਿਸ਼ੇ ਦੇ ਵਿਰੋਧ ਵਿੱਚ ਜਾ ਕੇ ਧਾਰਮਿਕ ਸਟੇਜਾਂ ਤੇ ਬਹਿ ਕੇ ਗੱਲ ਕਰਦੇ ਨੇ। ਇਸ ਵਿਸ਼ੇ ਦਾ ਨਾਂ ਹੈ ਮਾਂਹਵਾਰੀ, ਜਿਹੜਾ ਬੱਚੀਆਂ ਨੂੰ, ਧੀਆਂ ਭੈਣਾਂ ਨੂੰ ਮੰਥਲੀ ਪੀਰੀਅਡ ਆਉਂਦੇ ਨੇ, ਉਹਦੇ ਸੰਬੰਧ ਵਿੱਚ ਮੈਂ ਗੱਲ ਕਰਨੀ ਚਾਹੁੰਦਾ। ਔਰ ਇਹ ਗੱਲ ਕਰਨ ਦੀ ਮੈਨੂੰ ਲੋੜ ਕਿਉਂ ਪਈ? ਕਿਉਂਕਿ ਧਾਰਮਿਕ ਅਖਵਾਉਣ ਵਾਲੇ ਇੱਕ ਮੰਨਿਆ ਹੋਇਆ ਧਰਮ ਦੇ ਅੰਦਰ ਲਿਬਾਸ ਦੀ ਕੋਈ ਕੀਮਤ ਨਹੀਂ ਹੈ, ਕਿਹੜਾ ਪਾਉਣਾ ਹੈ, ਨਹੀਂ ਪਾਉਣਾ, ਪਰ ਚਲੋ ਜਿਹਨੂੰ ਲੋਕਾਂ ਨੇ ਮਾਨਤਾ ਦੇ ਦਿੱਤੀ, ਉਹ ਮੰਨਿਆ ਹੋਇਆ ਲਿਬਾਸ ਪਾ ਕੇ ਧਾਰਮਿਕ ਸਟੇਜਾਂ ਦੇ ਉੱਤੇ ਬਹਿ ਕੇ ਔਰਤ ਦੇ ਵਿਰੁੱਧ ਚੱਲਦੇ ਨੇ, ਔਰਤ ਦਾ ਭੰਡੀ ਪ੍ਰਚਾਰ ਕਰਦੇ ਨੇ। ਔਰਤ ਇਹਨਾਂ ਦਿਨਾਂ ਦੇ ਅੰਦਰ ਜੀ ਰੋਟੀ ਨਹੀਂ ਬਣਾ ਸਕਦੀ, ਇੱਥੇ ਬਹਿ ਨਹੀਂ ਸਕਦੀ, ਇੱਥੇ ਖਲੋ ਨਹੀਂ ਸਕਦੀ, ਇੱਥੇ ਜਾ ਨਹੀਂ ਸਕਦੀ, ਇੱਥੋਂ ਆ ਨਹੀਂ ਸਕਦੀ, ਇਹਨੂੰ ਪਵਿੱਤਰ ਹੋਣਾ ਪੈਂਦਾ ਹੈ, ਸੁਸਤਮ ਰੱਖਣੀ ਪੈਂਦੀ ਹੈ। ਇੱਦਾਂ ਦੇ ਕਈ ਵਹਿਮ ਜੋ ਧਾਰਮਿਕ ਬੁਲਾਰਿਆਂ ਵੱਲੋਂ ਸੁਣਾਏ ਜਾਂਦੇ ਨੇ, ਪਰੋਸੇ ਜਾਂਦੇ ਨੇ। ਹੁਣ ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਨੇ, ਉਹਨਾਂ ਨੂੰ ਧਿਆਨ ਦੇ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਨੰਬਰ ਇੱਕ, ਪਹਿਲੀ ਗੱਲ, ਕਿਹੜੀ ਪ੍ਰਕਿਰਿਆ ਨਿਰੰਕਾਰ ਨੇ ਕਿਹੜੇ ਸਰੀਰ ਦੇ ਅੰਦਰ ਪਾ ਕੇ ਤੋਰਨੀ ਹੈ, ਨਹੀਂ ਤੋਰਨੀ, ਇਹ ਉਹਦੀ ਮਰਜ਼ੀ ਹੈ। ਅਗਰ ਤੁਸੀਂ ਮਰਦ ਬਣੇ ਹੋ, ਅਧੂਰੇ ਮਰਦ ਬਣਦੇ ਤੇ ਦੁਨੀਆ ਨੂੰ ਉਹ ਵੀ ਪ੍ਰਵਾਨ ਨਹੀਂ ਸੀ ਹੋਣਾ। ਅਗਰ ਤੁਸੀਂ ਔਰਤ ਬਣੇ ਹੋ ਤੇ ਅਧੂਰੀ ਔਰਤ ਬਣਦੀ ਤੇ ਦੁਨੀਆ ਨੂੰ ਉਹ ਵੀ ਪ੍ਰਵਾਨ ਨਹੀਂ ਸੀ ਹੋਣਾ। ਕੁਦਰਤ ਨੂੰ ਮਨਜ਼ੂਰ ਕੀ ਹੈ ਔਰ ਕੁਦਰਤ ਦੇ ਅੰਦਰ ਵਸਣ ਵਾਲੇ ਲੋਕਾਂ ਨੂੰ ਮਨਜ਼ੂਰ ਕੀ ਹੈ? ਮੁਕੰਮਲ ਹੋਵੇ, ਭਾਵੇਂ ਉਹ ਪੁਰਸ਼ ਹੋਵੇ ਤੇ ਭਾਵੇਂ ਔਰਤ ਹੋਵੇ। ਅਗਰ ਉਹਦੇ ਅੰਦਰ ਕਿਸੇ ਐਂਗਲ ਤੋਂ ਕੋਈ ਕਮੀ ਹੈ, ਮਰਦ ਹੈ ਤਾਂ ਵੀ ਲੋਕਾਂ ਦੇ ਮਜ਼ਾਕ ਦਾ ਪਾਤਰ ਬਣ ਜਾਂਦਾ ਹੈ, ਤੇ ਜੇ ਔਰਤ ਹੈ ਤਾਂ ਵੀ ਲੋਕਾਂ ਦੀ ਨਫ਼ਰਤ ਦਾ ਪਾਤਰ ਬਣ ਜਾਂਦੀ ਹੈ। ਬੱਚੇ ਨੂੰ ਜਨਮ ਨਹੀਂ ਦੇ ਸਕਣਾ ਔਰ ਲੋਕ ਉਹਨੂੰ ਚੰਗਾ ਨਹੀਂ ਸਮਝਦੇ, ਬਾਂਝ ਸਮਝਦੇ ਨੇ। ਨਵ ਜੰਮਿਆ ਬੱਚਾ ਉਹਦੀ ਗੋਦੀ ਵਿੱਚ ਕੋਈ ਖੇਡਦਾ ਹੋਵੇ ਤੇ ਲੋਕ ਕਹਿੰਦੇ ਨੇ, ਨਾ ਕਲੈਣੀ ਹੈ, ਇਹਦੀ ਤੇ ਆਪਣੀ ਕੁੱਖ ਹਰੀ ਨਹੀਂ ਹੋਈ, ਤੂੰ ਜੰਮਿਆ ਬੱਚਾ ਇਹਦੀ ਝੋਲੀ 'ਚ ਪਾ ਦਿੱਤਾ। ਖੈਰ, ਮੈਂ ਇਸ ਪਾਸੇ ਨੂੰ ਨਾ ਜਾਵਾਂ, ਇੱਕ ਵਹਿਮ, ਇਹਦੇ ਬਾਰੇ ਫੇਰ ਗੱਲ ਕਰਾਂਗੇ। ਗੱਲ ਇਹ ਕਰ ਰਿਹਾ ਸਾਂ ਵੀ ਜਿਹੜਾ ਮੁਕੰਮਲ ਨਾ ਹੋਵੇ ਉਹਨੂੰ ਤੁਸੀਂ ਪ੍ਰਵਾਨ ਕਰਦੇ ਹੋ? ਔਰਤ ਮੁਕੰਮਲ ਨਹੀਂ ਤਾਂ ਪ੍ਰਵਾਨ ਨਹੀਂ, ਮਰਦ ਮੁਕੰਮਲ ਨਹੀਂ ਤਾਂ ਪ੍ਰਵਾਨ ਨਹੀਂ। ਤੇ ਜੇ ਮੁਕੰਮਲਤਾ ਹੁੰਦੀ ਹੈ ਤੇ ਫਿਰ ਉਹਦੇ ਉੱਤੇ ਤੁਹਾਡਾ ਤਰਕ ਕਿਉਂ ਬਈ? ਜੇ ਮੁਕੰਮਲਤਾ ਦਿੱਤੀ ਤੇ ਖੁਦਾਵੰਦ ਕਰੀਮ ਨੇ ਦਿੱਤੀ, ਨਿਰੰਕਾਰ ਨੇ ਦਿੱਤੀ। ਐਸਾ ਨਹੀਂ ਕਿ ਧੀ ਦਾ ਜਨਮ ਹੁੰਦਾ ਹੈ ਤੇ ਉਹਨੂੰ ਇੱਥੇ ਆਣ ਕੇ ਕੁਛ ਨਾ ਕੁਛ ਮੁਕੰਮਲ ਹੋਣ ਲਈ ਕਰਨਾ ਪੈਂਦਾ ਹੈ। ਐਸਾ ਵੀ ਨਹੀਂ ਕਿ ਮਰਦ ਦਾ ਜਨਮ ਹੁੰਦਾ ਹੈ, ਇੱਕ ਬੱਚੇ ਦਾ, ਮੁੰਡੇ ਦਾ ਜਨਮ ਹੁੰਦਾ ਹੈ ਤੇ ਉਹਨੂੰ ਇੱਥੇ ਆਣ ਕੇ ਜਵਾਨ ਹੋਣ ਤੋਂ ਬਾਅਦ ਕੁਝ ਕਰਨਾ ਪੈਂਦਾ ਹੈ ਤਾਂ ਮੁਕੰਮਲ ਹੁੰਦਾ ਹੈ। ਨਹੀਂ, ਬਣੇ ਹੋਏ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ, ਬਣੇ ਹੋਏ ਲਾਅ ਆਫ ਨੇਚਰ ਦੇ ਮੁਤਾਬਕ ਉਹਦੇ ਅੰਦਰ ਇਹ ਮੁਕੰਮਲਤਾ ਆਉਂਦੀ ਹੈ। ਉਹਦੇ ਅੰਦਰ ਇਹ ਸਾਰਾ ਜੋ ਵਿਧੀ ਵਿਧਾਨ ਆਉਂਦਾ ਹੈ, ਇਹ ਫੇਰ ਬਦਲ ਆਉਂਦਾ ਹੈ, ਇਹ ਸਿਸਟਮ ਬਣੇ ਬਣਾਏ ਨਿਰੰਕਾਰ ਵੱਲੋਂ ਆਉਂਦੇ ਨੇ। ਇਹ ਸਭ ਕੁਝ ਕੁਦਰਤ ਦੇ ਅਖਤਿਆਰ ਹੈ ਔਰ ਜਿਹਦੇ ਵਿੱਚ ਗਲਤ ਕੁਝ ਵੀ ਨਹੀਂ ਹੈ। ਕੁਦਰਤ ਦੇ ਬਣੇ ਹੋਏ ਨਿਯਮਾਂ ਨੂੰ ਸਲਾਮ ਕਰਨ ਵਿੱਚ ਭਲਾ ਹੁੰਦਾ ਹੈ। ਕੁਦਰਤ ਦੇ ਬਣੇ ਹੋਏ ਨਿਯਮਾਂ ਨੂੰ ਤੁਸੀਂ ਬਦਲਣ ਦਾ ਯਤਨ ਵੀ ਕਰੋਗੇ ਤੇ ਬਦਲ ਨਹੀਂ ਪਾਓਗੇ। ਅਗਰ ਤੁਸੀਂ ਬਦਲਣਾ ਚਾਹੋਗੇ, ਬਦਲ ਨਹੀਂ ਪਾਓਗੇ। ਤੇ ਦੂਜੀ ਗੱਲ, ਬਦਲਣਾ ਕਿਉਂ ਹੈ? ਕਿ ਕਿਉਂਕਿ ਬਦਲਣ ਦੇ ਯੋਗ ਹੀ ਨਹੀਂ ਹੈ। ਕੁਦਰਤ ਦਾ ਕੋਈ ਵੀ ਇੱਦਾਂ ਦਾ ਨਿਯਮ ਨਹੀਂ ਹੈ ਜਿਹਨੂੰ ਅਸੀਂ ਕਹੀਏ ਵੀ ਆਹ ਨਿਯਮ ਕੁਦਰਤ ਦਾ ਠੀਕ ਨਹੀਂ, ਇਹਨੂੰ ਬਦਲਣ ਦੀ ਲੋੜ ਹੈ, ਔਰ ਕਦੇ ਵੀ ਲੋੜ ਨਹੀਂ ਪਈ। ਜਦੋਂ ਸਾਡੀ ਸਮਝ ਨਹੀਂ ਸੀ ਨਾ, ਨੰਗੇ ਰਹਿੰਦੇ ਸਾਂ, ਜੰਗਲਾਂ ਬੇਲਿਆਂ ਵਿੱਚ ਰਹਿੰਦੇ ਸਾਂ, ਉਦੋਂ ਤੋਂ ਲੈ ਕੇ ਸਾਡੇ ਸਰੀਰ ਦੇ ਅੰਦਰ ਜਿਹੜੇ ਜਿਹੜੇ ਪ੍ਰਮਾਤਮਾ ਨੇ ਅੰਸ਼ ਪਾਏ ਜਾਂ ਜਿੱਦਾਂ ਜਿੱਦਾਂ ਦੇ ਅੰਗ ਪ੍ਰਤੰਗ ਲਾਏ, ਜਿਹੜੀ ਜਿਹੜੀ ਜਗ੍ਹਾ ਤੇ ਲਾਏ, ਜਿਵੇਂ ਜਿਵੇਂ ਸਜਾਇਆ, ਜਿਵੇਂ ਜਿਵੇਂ ਬਣਤਰ ਬਣੀ, ਉਹ ਉਵੇਂ ਦੀ ਉਵੇਂ ਅੱਜ ਵੀ ਚੱਲ ਰਹੀ ਹੈ, ਭਾਵੇਂ ਕਿੰਨਾ ਐਡਵਾਂਸ ਯੁੱਗ ਹੋ ਚੁੱਕਾ ਹੈ। ਕਿਸੇ ਨਿਯਮ ਨੂੰ ਬਦਲਣ ਦੀ ਲੋੜ ਨਹੀਂ ਤੇ ਨਾ ਹੀ ਪਏਗੀ। ਇਹਦਾ ਮਤਲਬ ਜੋ ਤੁਸੀਂ ਕੁਦਰਤ ਦੇ ਇਹਨਾਂ ਨਿਯਮਾਂ ਨੂੰ ਪਸੰਦ ਨਹੀਂ ਕਰਦੇ, ਤੁਸੀਂ ਕੁਦਰਤ ਨੂੰ ਪਸੰਦ ਨਹੀਂ ਕਰਦੇ, ਤੁਸੀਂ ਕੁਦਰਤ ਦੀ ਮੁਖਾਲਫਤ ਕਰਦੇ ਹੋ। ਤੇ ਕੁਦਰਤ ਦੀ ਮੁਖਾਲਫਤ ਕਰਨੀ, ਕੁਦਰਤ ਨੂੰ ਪਸੰਦ ਨਾ ਕਰਨਾ, it means ਕਾਦਰ ਨੂੰ ਪਸੰਦ ਨਾ ਕਰਨਾ, ਕਰਤਾ ਪੁਰਖ ਵਾਹਿਗੁਰੂ ਨੂੰ ਪਸੰਦ ਨਾ ਕਰਨਾ। ਇਹਦਾ ਸਿੱਧੇ ਸਿੱਧੇ ਅੱਖਰਾਂ ਵਿੱਚ ਇਹ ਗੱਲ ਕਹਿ ਲਈਏ ਵੀ ਕੁਦਰਤ ਦੇ ਵਿਰੁੱਧ ਜਾਣਾ ਕੁਦਰਤ ਦੇ ਵਿਰੋਧੀ ਧਿਰ ਬਣ ਕੇ ਖਲੋਣ ਵਾਲੀ ਗੱਲ ਹੈ। ਕੁਦਰਤ ਦੀ ਮੁਖਾਲਫਤ ਕਰਨਾ ਕਾਦਰ ਦੀ ਮੁਖਾਲਫਤ ਕਰਨ ਵਾਲੀ ਗੱਲ ਹੈ। ਇਹ ਬਹੁਤ ਵੱਡੇ ਕੁਦਰਤੀ ਨਿਯਮ ਨੇ ਜਿਨ੍ਹਾਂ ਨੂੰ ਬਦਲਣ ਦੀ ਲੋੜ ਨਹੀਂ ਹੈ, ਜਿਨ੍ਹਾਂ ਨੂੰ ਕੇਵਲ ਸਮਝਣ ਦੀ ਲੋੜ ਹੈ। ਇੱਕ ਗੱਲ ਕਵਾਂ, ਇਹਨਾਂ ਕੁਦਰਤੀ ਨਿਯਮਾਂ ਤੋਂ ਬਗੈਰ ਅੱਜ ਤੱਕ ਕੋਈ ਬੱਚੀ, ਧੀ, ਭੈਣ, ਮਾਂ ਨਹੀਂ ਬਣ ਸਕੀ ਔਰ ਨਾ ਬਣ ਸਕੇਗੀ। ਚਲੋ ਮੈਂ ਬਾਕੀ ਸੰਸਾਰ ਦੀਆਂ ਸਾਰੀਆਂ ਮਾਵਾਂ, ਧੀਆਂ, ਭੈਣਾਂ ਨੂੰ ਨਮਸਕਾਰ ਹੈ, ਉਹਨਾਂ ਨੂੰ ਪਾਸੇ ਕਰ ਦਈਏ। ਮੈਂ ਦੋ ਚਾਰ ਮਹਾਨ ਸ਼ਖਸੀਅਤਾਂ ਦੇ ਨਾਂ ਲੈਣਾ। ਜਗਤ ਮਾਲਕ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਕੋਟ-ਕੋਟ ਵਾਰ ਨਮਸਕਾਰ। ਉਹਨਾਂ ਨੂੰ ਜਨਮ ਦੇਣ ਵਾਲੀ ਜਨਨੀ, ਉਹਨਾਂ ਦੀ ਮਾਂ ਤ੍ਰਿਪਤਾ, ਉਹ ਵੀ ਇਸੇ ਪ੍ਰੋਸੈਸ ਵਿੱਚੋਂ ਗੁਜ਼ਰੀ ਹੈ। ਤਾਂ ਹੀ ਗੁਰੂ ਨਾਨਕ ਸਾਹਿਬ ਜੀ ਦਾ ਬਰਥ ਹੋਇਆ, ਤਾਂ ਹੀ ਉਹਨਾਂ ਦਾ ਪ੍ਰਕਾਸ਼ ਹੋਇਆ। ਇਹ ਤੇ ਪਖੰਡੀ ਲਾਣੇ ਨੇ ਇੱਕ ਗੱਲ ਬਣਾ ਲਈ ਜੀ, ਉਹ ਸੰਭੋਗ ਨਹੀਂ ਸਨ ਕਰਦੇ, ਉਹ ਗ੍ਰਹਿਸਤ ਵਿੱਚ ਨਹੀਂ ਸਨ ਆਉਂਦੇ, ਉਹ ਇੱਦਾਂ ਸਨ, ਇੱਦਾਂ ਸਨ। ਗੁਰੂ ਸਾਹਿਬਾਨ ਇੱਕ ਵੀ ਕੁਦਰਤ ਦਾ ਨਿਯਮ ਤੋੜ ਕੇ ਅੱਗੇ ਨਹੀਂ ਨਿਕਲੇ ਔਰ ਨਾ ਉਹਨਾਂ ਨੇ ਤੋੜਨ ਵਾਸਤੇ ਸਿੱਖਿਆ ਦਿੱਤੀ ਹੈ। ਨਾ ਨਿਯਮਾਂ ਨੂੰ ਤੋੜਿਆ, ਨਾ ਨਿਯਮ ਤੋੜਨ ਵਾਸਤੇ ਕਿਹਾ ਹੈ। ਖੈਰ, ਮਾਂ ਤ੍ਰਿਪਤਾ ਜੀ ਮਾਂ ਬਣੇ, ਮਾਤਾ ਭਾਨੇ ਭਾਨੀ ਜੀ ਮਾਂ ਬਣੇ, ਮਾਂ ਗੁਜਰੀ ਜੀ ਕਿੱਡੀ ਮਹਾਨ ਮਾਂ ਹੈ, ਉਹ ਮਾਂ ਬਣੇ। ਗੁਰੂ ਪਤੀ ਏ, ਗੁਰੂ ਪੁੱਤ ਏ, ਗੁਰੂ ਸਹੁਰਾ ਹੈ, ਏਡੀ ਮਹਾਨ ਹਸਤੀ, ਉਹਨਾਂ ਨੂੰ ਵੀ ਇਸੇ ਸਿਸਟਮ ਦੇ ਵਿੱਚੋਂ ਦੀ, ਇਸੇ ਪ੍ਰੋਸੈਸ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪਿਆ। ਅਗਰ ਬੱਚਿਆਂ ਨੂੰ ਜਨਮ ਦੇਣਾ ਹੈ, ਕੋਈ ਵੀ ਬੱਚਿਆਂ ਨੂੰ ਜਨਮ ਦੇਣਾ ਹੈ, ਤੇ ਪ੍ਰਕਿਰਿਆ ਮਾੜੀ ਕਿਵੇਂ ਹੋ ਗਈ? ਕੁਦਰਤ ਦਾ ਬਣਾਇਆ ਨੇਚਰ ਇਹ ਮਾੜਾ ਕਿਵੇਂ ਹੋ ਗਿਆ? ਤੁਹਾਡੀਆਂ ਸੋਚਾਂ ਮਾੜੀਆਂ ਨੇ, ਤੁਹਾਡੀ ਨੀਅਤ ਮਾੜੀ ਹੈ, ਤੁਸੀਂ ਇਹਨੂੰ ਨਾਂ ਦੇ ਦਿੱਤਾ ਜੀ ਇਹ ਪ੍ਰਕਿਰਿਆ ਹੀ ਮਾੜੀ ਹੈ। ਖੈਰ, ਇਹਨਾਂ ਦਿਨਾਂ ਦੇ ਅੰਦਰ ਤੁਸੀਂ ਬਾਣੀ ਪੜ੍ਹਨੀ ਚਾਹੋ ਪੜ੍ਹ ਸਕਦੇ ਹੋ, ਵਾਹਿਗੁਰੂ ਵਾਹਿਗੁਰੂ ਕਰਨਾ ਚਾਹੋ ਕਰ ਸਕਦੇ ਹੋ, ਮੋਬਾਈਲ ਦੇ ਉੱਤੇ ਐਪਾਂ ਨੇ, ਤੁਸੀਂ ਬਾਣੀ ਪੜ੍ਹੋ, ਜੋ ਮਰਜ਼ੀ ਪੜ੍ਹੋ, ਚੰਗਾ ਸਾਹਿਤ ਪੜ੍ਹੋ, ਚੰਗੀ ਬੁੱਕ ਪੜ੍ਹੋ, ਕੋਈ ਰੁਕਾਵਟ ਨਹੀਂ ਪੜ੍ਹੀ ਜਾ ਸਕਦੀ। ਨੰਬਰ ਦੋ ਦੇ ਉੱਤੇ ਇਹਨਾਂ ਦਿਨਾਂ ਦੇ ਅੰਦਰ ਚੁੱਕਾ ਚੁੱਲ੍ਹਾ ਚੌਂਕਾ ਵੀ ਕੀਤਾ ਜਾ ਸਕਦਾ ਹੈ। ਮੈਂ ਸਪੈਸ਼ਲ ਨਾਂ ਚੁੱਲ੍ਹੇ ਚੌਂਕੇ ਦਾ ਲਿਆ, ਪਤਾ ਕਿਉਂ? ਕਿਉਂਕਿ ਬਹੁਤ ਸਾਰੇ ਵਹਿਮ ਦੇ ਮਾਰੇ ਮਾਰੇ ਹੋਏ ਬਿਮਾਰ, ਮਾਨਸਿਕ ਬਿਮਾਰ ਲੋਕ ਇਹ ਗੱਲ ਕਹਿੰਦੇ ਨੇ ਜੀ ਜਿਸ ਔਰਤ ਨੂੰ ਪੀਰੀਅਡ ਆਉਂਦੇ ਨੇ ਇਹਨਾਂ ਦਿਨਾਂ ਦੇ ਅੰਦਰ ਉਹ ਰਸੋਈ ਦੇ ਅੰਦਰ ਨਾ ਜਾਵੇ। ਕਿਉਂ ਨਾ ਜਾਵੇ ਬਈ? ਰਸੋਈ ਦਾ ਕੰਮ ਵੀ ਕਰ ਸਕਦੀ ਏ, ਉਹ ਬਾਣੀ ਵੀ ਪੜ੍ਹ ਸਕਦੀ ਏ, ਹਰ ਕੰਮ ਕਰ ਸਕਦੀ ਏ। ਸਿਰਫ ਇੰਨਾ ਹੈ ਵੀ ਆਪਣੇ ਸਰੀਰ ਦੀ ਸਾਂਭ ਸੰਭਾਲ ਕਰਕੇ ਜਾਂ ਸਾਫ ਸਫਾਈ ਦਾ ਧਿਆਨ ਰੱਖ ਕੇ, ਕੋਈ ਇਤਰਾਜ਼ ਨਹੀਂ ਹੈ। ਖੈਰ, ਜੋ ਇਤਰਾਜ਼ ਕਰਦੇ ਨੇ ਨਾ, ਉਹਨਾਂ ਦੇ ਉੱਤੇ ਹੈ ਬ੍ਰਾਹਮਣੀ ਪ੍ਰਭਾਵ। ਜਿਹੜੇ ਇਤਰਾਜ਼ ਕਰਦੇ ਨੇ ਵੀ ਰਸੋਈ ਵਿੱਚ ਨਹੀਂ ਜਾਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਉਹਨਾਂ ਦੇ ਹੈ ਬ੍ਰਾਹਮਣੀ ਪ੍ਰਭਾਵ। ਤੇ ਉਹ ਬ੍ਰਾਹਮਣੀ ਪ੍ਰਭਾਵ ਹੈ ਔਰਤ ਨੂੰ ਨੀਚਾ ਵਿਖਾਉਣ ਵਾਸਤੇ, ਜਿਹੜਾ ਲਾ ਔਰਤਾਂ ਨੂੰ ਤੇ ਖਾਸ ਕਰਕੇ ਨਹੀਂ ਮੰਨਣਾ ਚਾਹੀਦਾ, ਬਲਕਿ ਇਸ ਬਣੇ ਹੋਏ ਨਿਯਮ ਦਾ ਵਿਰੋਧ ਕਰਨਾ ਚਾਹੀਦਾ ਹੈ। ਜੇ ਕੋਈ ਕਹਿੰਦਾ ਨਾ ਕਿਚਨ ਵਿੱਚ ਨਹੀਂ ਜਾਣਾ, ਜਾਣ ਕੇ ਜਾਓ ਕਿਚਨ ਦੇ ਅੰਦਰ। ਹਾਂ, ਦੁਬਾਰਾ ਗੱਲ ਕਹਿਣਾ ਵੀ ਸਰੀਰ ਦੀ ਸਾਫ਼ ਸਫਾਈ ਦਾ ਧਿਆਨ ਰੱਖੋ, ਭੈਣਾਂ ਨੂੰ, ਬੱਚੀਆਂ ਨੂੰ, ਮਾਵਾਂ ਨੂੰ ਉਹ ਧਿਆਨ ਰਹਿਣਾ ਚਾਹੀਦਾ ਹੈ। ਰਸੋਈ ਦੇ ਅੰਦਰ ਜਾਣ ਕੇ ਜਾਓ, ਕੌਣ ਹੈ ਮੈਨੂੰ ਰੋਕਣ ਵਾਲਾ ਰਸੋਈ ਵਿੱਚ ਜਾਣ ਤੋਂ? ਖੈਰ, ਇਹ ਬ੍ਰਾਹਮਣੀ ਪ੍ਰਭਾਵ ਹੈ। ਉਸ ਪ੍ਰਭਾਵ ਵਾਲੇ ਬੰਦੇ ਔਰਤ ਨੂੰ ਨੀਚਾ ਵਿਖਾਉਣਾ ਚਾਹੁੰਦੇ ਨੇ, ਜਦ ਕਿ ਉਹ ਪ੍ਰਭਾਵ ਸਾਡੇ ਵਿੱਚ ਨਹੀਂ ਸੀ ਆਉਣਾ ਚਾਹੀਦਾ, ਜਿਹੜਾ ਸਹਿਜੇ ਸਹਿਜੇ ਆ ਗਿਆ ਤੇ ਬਹੁਤ ਸਾਰੇ ਲੋਕ, ਕੱਟੜਪੰਥੀ ਲੋਕ, ਕੱਟੜ ਸੋਚ ਵਾਲੇ ਲੋਕ ਉਹ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ ਨੇ। ਚਲੋ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਜਿਹੜੇ ਇਸ ਪ੍ਰਕਿਰਿਆ ਨੂੰ ਮਾੜਾ ਕਹਿੰਦੇ ਨੇ, ਜਿਹੜੇ ਇਸ ਪ੍ਰਕਿਰਿਆ ਨੂੰ ਅਪਵਿੱਤਰਤਾ ਦਾ ਨਾਂ ਦਿੰਦੇ ਨੇ ਵੀ ਔਰਤ ਅਪਵਿੱਤਰ ਹੋ ਗਈ, ਮੈਂ ਬੜਾ ਹੈਰਾਨ ਹੁੰਨਾ ਵੀ ਅਪਵਿੱਤਰਤਾ ਵਿੱਚੋਂ ਜਨਮ ਲੈ ਕੇ, ਉਸੇ ਪ੍ਰਕਿਰਿਆ ਵਿੱਚੋਂ ਜਨਮ ਲੈ ਕੇ, ਉਸੇ ਪ੍ਰੋਸੈਸ ਦੇ ਵਿੱਚੋਂ ਗੁਜ਼ਰਨ ਤੋਂ ਬਾਅਦ ਜਨਮ ਹੋਇਆ ਤੇ ਜਨਮ ਲੈਣ ਤੋਂ ਬਾਅਦ ਤੁਸੀਂ ਮਹਾਤਮਾ ਬਣ ਗਏ, ਤੁਸੀਂ ਪਵਿੱਤਰ ਬਣ ਗਏ ਤੇ ਤੁਹਾਨੂੰ ਜਨਮ ਦੇਣ ਵਾਲੀ ਮਾਂ ਅਪਵਿੱਤਰ ਬਣ ਗਈ। ਸ਼ਾਬਾਸ਼ ਹੈ ਤੁਹਾਡੇ, ਤੁਸੀਂ ਤੇ ਬਣ ਗਏ ਸੁੱਚੇ, ਤੇ ਜਿੱਥੋਂ ਜਨਮ ਲੈ ਕੇ ਆਏ ਉਹ ਮਾਂ ਨੂੰ ਕਹਿ ਦਿੱਤਾ ਇਹ ਅਪਵਿੱਤਰ ਹੈ, ਉਹ ਅਪਵਿੱਤਰ ਹੈ। ਮੈਨੂੰ ਨਾ ਇੱਥੇ ਆਣ ਕੇ ਇੱਕ ਛੋਟਾ ਜਿਹਾ ਉਹ ਕਿਸੇ ਦਾ ਲਿਖਿਆ ਸ਼ੇਅਰ ਹੈ, ਉਹ ਚੇਤਾ ਆਉਂਦਾ ਹੈ।
ਉਹ ਕਹਿੰਦਾ ਹੈ, ਜਬ ਤਰਾਸ਼ੇ ਨਹੀਂ ਥੇ तो ਪੱਥਰ ਥੇ, ਤਰਾਸ਼ੇ ਗਏ तो ਭਗਵਾਨ ਬਣ ਬੈਠੇ। ਜਦੋਂ ਜਨਮ ਨਹੀਂ ਸੀ ਹੋਇਆ ਤੇ ਇਸੇ ਅਪਵਿੱਤਰਤਾ ਦੇ ਖੂਹ ਵਿੱਚ ਸੀ, ਮਾਂ ਦੇ ਗਰਭ ਵਿੱਚ ਸੀ, ਪੇਟ ਵਿੱਚ ਸੀ, ਤੇ ਜਦੋਂ ਜਨਮ ਹੋਇਆ ਤੇ ਤੁਸੀਂ ਮੁੱਛਾਂ ਨੂੰ ਤਾ ਦੇ ਕੇ ਪਵਿੱਤਰ ਬਣ ਗਏ, ਆਪਣੇ ਆਪ ਨੂੰ ਸੁੱਚਾ ਮੰਨ ਲਿਆ ਤੇ ਜਨਮ ਦੇਣ ਵਾਲੀ ਨੂੰ ਪਵਿੱਤਰਤਾ ਦਾ ਦਰਜਾ ਦੇ ਕੇ, ਅਪਵਿੱਤਰਤਾ ਦਾ ਨਾਂ ਦੇ ਕੇ ਉਹਨੂੰ ਪਰਾਂ ਕਰ ਦਿੱਤਾ, ਘਰ ਤੋਂ ਬਾਹਰ ਹੋ, ਰਸੋਈ ਤੋਂ ਬਾਹਰ ਹੋ, ਇਹਨਾਂ ਕੰਮਾਂ ਕਾਰਾਂ ਤੋਂ ਬਾਹਰ ਹੋ। ਦਰਅਸਲ ਉਹ ਲੋਕ ਡਰੇ ਹੋਏ ਲੋਕ ਨੇ, ਦਰਅਸਲ ਉਹ ਲੋਕ ਮਾਨਸਿਕ ਬਿਮਾਰ ਲੋਕ ਨੇ। ਇਹੋ ਜਿਹੀ ਬਿਮਾਰੀ ਅਗਾਂਹ ਨਾ ਫੈਲੇ, ਇਸ ਕਰਕੇ ਲੋਕ ਸੁਚੇਤ ਹੋਣੇ ਚਾਹੀਦੇ ਨੇ। ਲੋਕ ਪੜ੍ਹੇ ਲਿਖੇ ਵਰਗ ਦੇ ਅੰਦਰ ਨੇ, ਉਹਨਾਂ ਨੂੰ ਖੁਦ ਇਹ ਸਾਰੀਆਂ ਗੱਲਾਂ ਵੇਖ ਲੈਣੀਆਂ ਚਾਹੀਦੀਆਂ ਨੇ। ਔਰ ਕਿਸੇ ਵੀ ਚੀਜ਼ ਤੋਂ ਨਫ਼ਰਤ ਨਾ ਕਰੋ, ਸਿਰਫ ਇੱਕ ਗੱਲ ਹੈ, ਸਾਫ਼ ਸਫਾਈ ਦਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।